ਹਾਏ, ਮੇਰੀ ਬਾਂਹ ਹੀ ਬੜੀ ਦੁਖਦੀ ਪਈ ਆ। ਹਾਏ ਓਏ, ਹਾਏ, ਇੰਨਾ ਜ਼ੋਰ ਆ, ਦੇਖਣ ਨੂੰ ਤਾਂ ਏਦਾਂ ਦੀ ਲੱਗਦੀ।
ਮੰਮੀ, ਕੀ ਹੋਇਆ ਬਾਂਹ ਨੂੰ? ਬਾਂਹ ਦੁਖਦੀ ਹੈ? ਲਿਆਓ, ਮੈਂ ਤੁਹਾਡੀ ਬਾਂਹ ਮਲ ਦੇਵਾਂ।
ਰਹਿਣ ਦੇ, ਹਾਏ, ਰਹਿਣ ਦੇ, ਪਰੇ ਹੋ ਤੂੰ, ਕੋਈ ਲੋੜ ਨਹੀਂ ਤੇਰੀ ਮੈਨੂੰ ਨਾ ਡਰਾਮੇਬਾਜ਼ੀਆਂ ਦੀ।
ਲਿਆ ਮੰਮੀ, ਮਲ ਦਿੰਦੀ ਮੈਂ ਬਾਂਹ, ਲਿਆਓ। ਲਿਆਓ ਮੰਮੀ।
ਹੁਣ ਕਰਾ ਕੇ ਸਾਰਾ ਕੁਝ ਆਪਣੇ ਹੱਥੀਂ ਤੇ ਹੁਣ ਤੁਸੀਂ ਸੌਖੀਆਂ ਆ।
ਨਹੀਂ ਮੰਮੀ, ਮੈਂ ਤਾਂ ਕੁਝ ਵੀ ਨਹੀਂ ਕੀਤਾ।
ਬੜੀ ਖੁਸ਼ੀ ਹੁੰਦੀ ਹੋਣੀ ਆ ਨਾ ਤੁਹਾਨੂੰ।
ਮੈਂ ਤਾਂ
ਤੂੰ ਹੀ ਸਿਖਾਇਆ ਉਹਨੂੰ, ਹੋਰ ਕੌਣ ਆ ਸਿਖਾਉਣ ਵਾਲਾ ਘਰ ਦੇ ਵਿੱਚ? ਉਹਨੂੰ ਕਿੱਦਾਂ ਪਤਾ ਲੱਗ ਗਿਆ ਇੰਨਾ ਕੁਛ?
ਉਹਨੂੰ ਕੁਝ ਵੀ ਨਹੀਂ ਕਿਹਾ ਹੈਗਾ, ਨਾ ਹੀ ਮੈਂ ਉਹਨੂੰ ਕੁਝ ਦੱਸਿਆ।
ਹੋਰ ਉਹਨੂੰ ਕੀ ਪਤਾ ਲੱਗ ਗਿਆ? ਹੁਣ ਆ ਗਈ ਤੂੰ ਮੂਵ ਚੱਕ ਕੇ ਚੰਗੀ ਬਣਨ ਵਾਸਤੇ।
ਲਿਆਓ ਮੰਮੀ, ਲਿਆਓ।
ਤੂੰ ਰਹਿਣ ਦੇ, ਮੈਨੂੰ ਨਹੀਂ ਲੋੜ ਹੈਗੀ।
ਓਹੋ, ਲਿਆਓ ਤੁਸੀਂ ਐਵੇਂ ਹੀ। ਲਿਆਓ ਮੰਮੀ।
ਇੱਕ ਮੇਰੀ ਬਾਹਾਂ ਮਰੋੜਦੀ, ਦੂਜੀ ਹੁਣ ਮੇਰੇ ਮੂਵ ਲਾਉਣ ਆਈ ਆ। ਹਾਏ, ਮੇਰੀ ਬਾਂਹ ਕੱਲ੍ਹ ਦੀ ਕਿੰਨੀ ਦੁਖਣ ਡਈ ਸੀਗੀ। ਵਿਚਾਰੀ ਕਿੰਨੀ ਚੰਗੀ ਆ, ਫਿਰ ਵੀ ਇਹਨੇ ਮੇਰੀ ਬਾਂਹ ਮਲੀ ਆਣ ਕੇ। ਉਹਨੇ ਤਾਂ ਕੱਲ੍ਹ ਆਈ ਆ ਤਾਂ ਮੇਰੀ ਕਿੱਦਾਂ ਬਾਂਹ ਮਰੋੜ ਦਿੱਤੀ ਫੜ ਕੇ। ਚੱਲ ਫਿਰ ਵੀ ਚੰਗੀ ਆ ਵਿਚਾਰੀ। ਹਾਏ, ਜਦੋਂ ਮੈਂ ਇਹਦੀ ਬਾਂਹ ਮਰੋੜਦੀ ਹੁੰਦੀ ਸੀਗੀ, ਇਹਨੂੰ ਵੀ ਤਾਂ ਇੱਦਾਂ ਹੀ ਦੁੱਖ ਲੱਗਦਾ ਹੋਣਾ ਆ। ਜਿੱਦਾਂ ਮੈਨੂੰ ਅੱਜ ਤਕਲੀਫ ਹੁੰਦੀ, ਇਹਨੂੰ ਵੀ ਤਾਂ ਇੱਦਾਂ ਹੀ ਤਕਲੀਫ ਹੁੰਦੀ ਹੋਊਗੀ। ਮੈਂ ਕਿੱਦਾਂ ਇਹਦੇ ਨਾਲ ਕਿੰਨਾ ਮਾੜਾ ਸਲੂਕ ਕੀਤਾ, ਤਾਂ ਵੀ ਵਿਚਾਰੀ ਮੇਰਾ ਕਿੰਨਾ ਫਿਕਰ ਕਰਨ ਡਈ ਆ, ਆਣ ਕੇ ਮੇਰੀ ਬਾਂਹ ਮਲਣ ਡਈ ਆ। ਚੱਲ ਰਹਿਣ ਦੇ, ਜਾਂ ਕਰ ਲੈ ਜਾ ਕੇ ਕੋਈ ਕੰਮ ਆਪਣਾ।
ਦੀਦੀ, ਆ ਕੀ ਕਰਨ ਨੇ ਤੁਸੀਂ?
ਕੁਛ ਨਹੀਂ, ਮੰਮੀ ਦੀ ਬਾਂਹ ਤੇ ਟਿਊਬ ਮਲਦੀ ਪਈ ਸੀਗੀ।
ਨਾ ਕੀ ਹੋ ਗਿਆ ਮੰਮੀ ਦੀ ਬਾਂਹ ਨੂੰ? ਐਵੇਂ ਤੁਸੀਂ ਲੱਗੇ ਰਹਿੰਦੇ ਆ। ਕੁਛ ਨਹੀਂ ਹੋਇਆ ਬਾਂਹ ਨੂੰ, ਚਲੋ ਆਓ ਤੁਸੀਂ ਇੱਧਰ। ਬਹੁਤ ਤੁਹਾਨੂੰ ਤਰਸ ਆਉਂਦਾ ਜਿਹੜਾ।
ਦੇਖ ਤਾਂ ਕਿੱਥੋਂ ਮਾੜੇ ਸਮੇਂ 'ਚ ਮੈਨੂੰ ਇਹ ਟੱਕਰ ਗਈ। ਕੋਈ ਨਹੀਂ, ਕਰਦੀ ਮੈਂ ਇਹਦੀ ਮਾਂ ਨੂੰ ਫੋਨ ਵੀ ਤੂੰ ਆਹੀ ਅਕਲ ਦੇ ਕੇ ਇਹਨੂੰ ਭੇਜਿਆ ਆ ਵੀ ਜਾ ਕੇ ਆਪਣੀ ਸੱਸ ਦੇ ਦੁਆਲੇ ਡਾਂਗ ਫੇਰੀ ਤੂੰ। ਕੋਈ ਨਹੀਂ, ਕਰਦੀ ਇਹਨੂੰ ਵੀ ਮੈਂ ਸੂਤ ਚੰਗੀ ਤਰ੍ਹਾਂ। ਹਜੇ ਤੱਕ ਤਾਂ ਮੈਂ ਇਹਨੂੰ ਕੁਛ ਕਹਿਣ ਨਹੀਂ ਡਈ। ਮੈਂ ਕਿਹਾ ਚੱਲ ਕੋਈ ਨਹੀਂ, ਨਵੀਂ ਸਮੇਂ ਆ, ਹਜੇ ਕੀ ਇਹਨੂੰ ਕਹਿਣਾ ਆ। ਮੈਨੂੰ ਲੱਗਦਾ ਇਹਨੂੰ ਮੈਨੂੰ ਨਾ ਅਸਲੀ ਰੰਗ ਮੇਰਾ ਆਪਣਾ ਦਿਖਾਉਣਾ ਹੀ ਪੈਣਾ, ਫੇਰ ਇਹਨੇ ਸੂਤ ਆਉਣਾ ਆ। ਇਹ ਸਮਝਦੀ ਆ ਨਾ ਕਿ ਮੇਰੀ ਬਾਂਹ ਮਰੋੜ ਕੇ ਇਹਨੇ ਬਹੁਤ ਵੱਡੀ ਬਹਾਦਰੀ ਕੀਤੀ ਆ। ਕੋਈ ਨਹੀਂ, ਇਹਦਾ ਬਦਲਾ ਤਾਂ ਮੈਂ ਤੈਨੂੰ ਚੰਗੀ ਤਰ੍ਹਾਂ ਲਊਂਗੀ ਤੇਰੇ ਕੋਲੋਂ। ਕਰ ਲਾ ਆਪਣੀਆਂ ਮਨਮਰਜ਼ੀਆਂ ਜਿੰਨੀਆਂ ਕਰਨੀਆਂ ਆ। ਸਬਕ ਤਾਂ ਤੈਨੂੰ ਚੰਗੀ ਤਰ੍ਹਾਂ ਸਿਖਾਊਂਗੀ ਮੈਂ।
ਇੱਧਰ ਆਓ, ਮੇਰੀ ਗੱਲ ਸੁਣੋ। ਤੁਹਾਨੂੰ ਕੀ ਲੋੜ ਸੀਗੀ ਮੰਮੀ ਦੀਆਂ ਬਾਹਾਂ ਮਲਣ ਦੀ? ਕੁਛ ਨਹੀਂ ਹੋਇਆ ਮੰਮੀ ਦੀ ਬਾਂਹ ਨੂੰ।
ਅਮਨ, ਤੂੰ ਕੀ ਲੱਗੀ ਰਹਿੰਦੀ ਹੈ? ਤੈਨੂੰ ਵੀ ਪਤਾ ਮੰਮੀ ਦੇ ਸੱਟ ਜ਼ਿਆਦਾ ਲੱਗੀ ਸੀਗੀ।
ਤੇ ਦੀਦੀ, ਜਦੋਂ ਤੁਹਾਡੀਆਂ ਬਾਹਾਂ ਮਰੋੜਦੇ, ਕੀ ਗੱਲ ਤੁਹਾਨੂੰ ਨਹੀਂ ਉਦੋਂ ਦੁੱਖ ਲੱਗਦਾ ਹੈਗਾ? ਮੰਮੀ ਆਉਂਦੇ ਹੁੰਦੇ ਫਿਰ ਮੁੜ ਕੇ ਤੁਹਾਡੀਆਂ ਬਾਹਾਂ ਮਲਣ ਨੂੰ?
ਦੁੱਖ ਤਾਂ ਲੱਗਦਾ ਆ, ਦੁੱਖ ਤਾਂ ਲੱਗਦਾ, ਤੈਨੂੰ ਪਤਾ ਹੀ ਹੈ ਮੰਮੀ ਸਾਡੇ ਤੋਂ ਵੱਡੇ ਆ।
ਉਹ ਦੀਦੀ, ਪਤਾ ਆ ਮੈਨੂੰ ਵੱਡੇ ਆ ਤੇ ਸਾਡੀ ਸੱਸ ਲੱਗਦੀ ਆ, ਪਰ ਇਹ ਮੰਮੀ ਨੂੰ ਵੀ ਤੇ ਸ਼ਰਮ ਚਾਹੀਦੀ ਆ ਨਾ। ਜੇ ਅਸੀਂ ਨਾ ਇਹੋ ਜਿਹਾ ਸਲੂਕ ਨਾ ਨਾ ਕਰੀਏ ਮੰਮੀ ਨਾਲ, ਤੇ ਮੰਮੀ ਨੂੰ ਕਦੀ ਨਹੀਂ ਅਕਲ ਆਉਣੀ।
ਤੇ ਹੁਣ
ਦੀਦੀ, ਮੇਰੀ ਗੱਲ ਸੁਣੋ, ਮੇਰਾ ਵੀ ਨਹੀਂ ਦਿਲ ਕਰਦਾ ਕਿ ਮੈਂ ਸਾਰੀ ਦਿਹਾੜੀ ਉਹਨਾਂ ਨਾਲ ਲੜਾਂ, ਖਿਜਾਂ ਉਹਨਾਂ ਤੇ, ਜਾਂ ਇਦਾਂ ਹਨਾ ਉਹਨਾਂ ਦੀਆਂ ਬਾਹਾਂ ਮਰੋੜਾਂ ਜਾਂ ਉਹਨਾਂ ਨੂੰ ਕੁਛ ਵੀ ਕਵਾਂ, ਪਰ ਕੀ ਕਰਾਂ ਹੁਣ ਮੈਂ? ਜੇ ਅਸੀਂ ਇਦਾਂ ਨਹੀਂ ਨਾ ਕੀਤਾ, ਮੰਮੀ ਨੂੰ ਫੇਰ ਅਕਲ ਨਹੀਂ ਆਉਣੀ ਕਦੇ ਵੀ, ਤੇ ਸਾਰੀ ਜ਼ਿੰਦਗੀ ਨਾ ਸਾਨੂੰ ਦੱਬ ਕੇ ਰਹਿਣਾ ਪੈਣਾ ਆ। ਹੁਣ ਤੁਸੀਂ ਖੁਦ ਹੀ ਦੇਖ ਲਓ ਹਾਂ ਕੀ ਕੁਛ ਕਰਦੇ ਰਹੇ ਮੰਮੀ ਤੁਹਾਡੇ ਨਾਲ।
ਮੰਮੀ ਕਰਦੇ ਨੇ, ਤੈਨੂੰ ਪਤਾ ਨਹੀਂ ਨਾ, ਤੈਨੂੰ ਆਪਣੇ ਹਾਲੇ ਭਾਜੀ ਬਾਰੇ ਨਹੀਂ ਪਤਾ ਹੈਗਾ। ਜੇ ਮੰਮੀ ਨੇ ਉਹਨਾਂ ਨਾਲ ਗੱਲ ਕਰਤੀ ਨਾ, ਤੇ ਉਹਨਾਂ ਨੇ ਤਾਂ ਮੈਨੂੰ ਘਰੋਂ ਬਾਹਰ ਹੀ ਕੱਢ ਦੇਣਾ ਵਾ।
ਉਹ ਕਿੱਦਾਂ ਕੱਢ ਦੇਣਾ ਬਾਹਰ? ਭਾਜੀ ਇੱਥੇ ਆ, ਕਿੱਦਾਂ ਕੱਢ ਦੇਣਾ ਬਾਹਰ?
ਪਰ ਮੰਮੀ ਉਹਨਾਂ ਨੇ ਗੱਲ ਤਾਂ ਮੰਮੀ ਦੀ ਮੰਨਣੀ, ਮੇਰੀ ਗੱਲ ਤਾਂ ਨਹੀਂ ਮੰਨਣੀ ਹੈਗੀ।
ਉਹ ਦੀਦੀ, ਕੁਛ ਨਹੀਂ, ਮੈਂ ਹੈਗੀ ਆ ਨਾ, ਮੈਂ ਹੈਗੀ ਆ ਨਾ।
ਮੰਮੀ ਕੁਛ ਵੀ ਕਹਿ ਸਕਦੇ ਉਹਨਾਂ ਨੂੰ। ਤੂੰ ਤਾਂ ਚੱਲ ਹੈਗੀ ਆ, ਪਰ ਤੈਨੂੰ ਪਤਾ ਨਹੀਂ ਨਾ, ਉਹਨਾਂ ਦੇ ਬਾਰੇ ਨਹੀਂ ਪਤਾ ਹੈਗਾ।
ਦੀਦੀ, ਮੇਰੀ ਗੱਲ ਸੁਣੋ, ਜਿੱਦੀ ਡਰ ਡਰ ਕੇ ਰਵਾਂਗੇ ਨਾ, ਇਹਨਾਂ ਨੇ ਸਾਨੂੰ ਹੋਰ ਡਰਾਉਣਾ ਆ। ਤੁਸੀਂ ਕਿਉਂ ਡਰਦੇ? ਕੁਛ ਨਹੀਂ ਹੁੰਦਾ, ਨਹੀਂ ਕੱਢਦੇ ਬਾਹਰ, ਮੈਂ ਬੈਠੀ ਆ ਨਾ, ਨਹੀਂ ਕੱਢਦੇ ਬਾਹਰ। ਆਪਾਂ ਸਿਰਫ ਮੰਮੀ ਨੂੰ ਅਕਲ ਦੇਣੀ ਆ, ਹੋਰ ਕੁਛ ਨਹੀਂ। ਮੇਰਾ ਵੀ ਨਹੀਂ ਦਿਲ ਕਰਦਾ ਕਿ ਮੈਂ ਉਹਨਾਂ ਨੂੰ ਇੱਦਾਂ ਬੋਲਾਂ ਜਾਂ ਇੱਦਾਂ ਕਰਾਂ। ਮੈਨੂੰ ਵੀ ਤਰਸ ਹੁੰਦਾ ਉਹਨਾਂ ਤੇ, ਮੈਨੂੰ ਵੀ ਪਤਾ ਆ ਵੀ ਹਾਂ ਠੀਕ ਆ, ਲੱਗੀ ਆ ਉਹਨਾਂ ਦੇ ਵੀ, ਪਰ ਤੁਸੀਂ ਪਲੀਜ਼ ਤੁਸੀਂ ਸਾਰੀ ਨਾ ਹੁਣ ਖੇਡ ਸਾਡੀ ਜਿਹੜੀ ਆ ਨਾ ਉਹ ਖਰਾਬ ਨਾ ਕਰਕੇ ਰੱਖ ਦਿਓ, ਸਾਰਾ ਕੰਮ ਵਿਗੜ ਜਾਣਾ ਫਿਰ ਮੁੜ ਕੇ। ਤੇ ਤੁਸੀਂ ਨਹੀਂ ਹੁਣ ਕੁਛ ਵੀ ਕਰਨਾ, ਨਾ ਮੰਮੀ ਦੇ ਲਾਗੇ ਜਾਣਾ, ਨਾ ਤੁਸੀਂ ਬਾਹਾਂ ਮਲਣੀਆਂ, ਸਮਝ ਲੱਗੀ ਤੁਹਾਨੂੰ?
ਚੱਲ ਠੀਕ ਹੈ, ਮੈਂ ਨਹੀਂ ਕਰਦੀ, ਪਰ ਮੈਨੂੰ ਡਰ ਲੱਗਦਾ, ਮੈਂ ਕਿਹਾ ਕਿਤੇ ਮੰਮੀ ਉਹਨਾਂ ਨੂੰ ਕੁਛ।
ਦੀਦੀ, ਮੇਰੀ ਗੱਲ ਸੁਣੋ, ਮੈਨੂੰ ਨਾ ਇਸ ਟਾਈਮ ਤੇ ਤੁਹਾਡੇ ਸਾਥ ਦੀ ਜ਼ਰੂਰਤ ਆ, ਤਾਂ ਹੀ ਮੰਮੀ ਨੂੰ ਅਕਲ ਆਉਣੀ, ਇੱਦਾਂ ਨਹੀਂ ਆਉਣੀ।
ਚੱਲ ਕੋਈ ਨਹੀਂ, ਮੈਂ ਤੇਰਾ ਸਾਥ ਦਿੰਨੀ ਆ, ਚੱਲ ਠੀਕ ਹੈ, ਪਰ ਜ਼ਿਆਦਾ ਵੀ ਨਹੀਂ ਕਰਨਾ ਹੈਗਾ ਨਾ ਕਿ ਜਿੰਨਾ ਮੰਮੀ ਦੇ ਸੱਟ ਲੱਗ ਜਾਵੇ।
ਮੈਨੂੰ ਪਤਾ ਆ, ਮੈਨੂੰ ਆਪਣੀਆਂ ਲਿਮਿਟਸ ਦਾ ਪਤਾ ਆ, ਤੁਸੀਂ ਟੈਨਸ਼ਨ ਨਾ ਲਵੋ। ਚਲੋ ਹੁਣ ਆ ਜਾਓ, ਐਵੇਂ ਹੁਣ ਨਹੀਂ ਜਾਣਾ ਮੰਮੀ ਕੋ।
ਚੱਲ ਚੱਲ ਠੀਕ ਹੈ, ਮੈਂ ਨਹੀਂ ਜਾਂਦੀ।
ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੇਰਾ ਦਿਮਾਗ ਨਹੀਂ ਕੰਮ ਕਰਦਾ ਪਿਆ ਵੀ ਇਹਨੂੰ ਮੈਂ ਕਿੱਦਾਂ ਆਪਣੇ ਕੰਟਰੋਲ ਵਿੱਚ ਲੈ ਕੇ ਆਵਾਂ, ਕਿੱਦਾਂ ਮੈਂ ਇਹਨੂੰ ਸਬਕ ਸਿਖਾਵਾਂ। ਇਹਨੇ ਤਾਂ ਪ੍ਰੀਤੀ ਨੂੰ ਵੀ ਆਪਣੇ ਵਰਗੀ ਕਰ ਲੈਣਾ ਆ। ਹਜੇ ਤੱਕ ਤਾਂ ਉਹ ਮੇਰੇ ਕਹਿਣੇ 'ਚ ਹੀ ਆ, ਬੋਲਦੀ ਨਹੀਂ ਹੈਗੀ। ਇਹਨੇ ਉਹਨੂੰ ਆਪਣੇ ਮਗਰ ਲਾ ਹੀ ਲੈਣਾ। ਆਹ ਹਾਏ ਓਏ ਰੱਬਾ,
ਨਹੀਂ, ਇਹਨੂੰ ਕੀ ਹੋਇਆ? ਐਵੇਂ ਤੇ ਕੁੱਟੀ ਜਾਂਦੇ।
ਬਾਂਹ ਦੁਖਣ ਦੇ, ਤੈਨੂੰ ਦੱਸਿਆ ਨਹੀਂ ਸੀ ਕੱਲ ਮੈਂ, ਚੇਤਾ ਭੁੱਲ ਗਿਆ ਤੈਨੂੰ?
ਉਹ ਬਾਂਹ ਤੇ ਨਹੀਂ ਦੁਖਦੀ, ਮੈਨੂੰ ਪਤਾ ਕੀ ਹੋਇਆ।
ਤਾਂ ਦੁਖਦੀ ਆ ਤੇ ਹੋਰ ਮੈਂ ਪਖੰਡ ਕਰਨ ਡਈ ਆ।
ਮੈਨੂੰ ਪਤਾ ਅਮਨ ਨੇ ਕੁਛ ਕੀਤਾ ਸੀ ਬਾਂਹ ਨਾਲ, ਮੈਨੂੰ ਲੱਗ ਗਿਆ ਹੀ ਪਤਾ।
ਉਹਨੇ ਕੀ ਕੀਤਾ? ਕੁਛ ਨਹੀਂ ਕੀਤਾ ਉਹਨੇ ਮੇਰੀ ਬਾਂਹ ਨੂੰ।
ਅਮਨ ਹੀ ਸਬਕ ਸਿਖਾਊਗੀ। ਤੁਸੀਂ ਭਾਬੀ ਦੇ ਮਰੋੜਦੇ ਨਹੀਂ ਨਾ, ਆ ਗਿਆ ਨਾ ਪਤਾ ਲੱਗ ਗਈ ਹੁਣ।
ਕੀ ਸਬਕ ਸਿਖਾਉਣਾ ਉਹਨੇ ਮੈਨੂੰ? ਕੀ ਬੋਲੀ ਜਾਨਾ ਤੂੰ?
ਮੈਨੂੰ ਸਾਰਾ ਪਤਾ।
ਕੀ ਪਤਾ ਤੈਨੂੰ?
ਤੁਸੀਂ ਕੱਲ ਜਦੋਂ ਬੋਲਦੇ ਸੀਗੇ, ਬਾਂਹ ਮਰੋੜੀ ਸੀ ਅਮਨ ਨੇ।
ਤੈਨੂੰ ਕੌਣ ਕਹਿੰਦਾ? ਤੂੰ ਦੇਖੀ ਬਾਂਹ ਮਰੋੜੀ ਮੇਰੀ?
ਹਾਂ, ਮੈਂ ਚੋਰੀ ਚੋਰੀ ਦੇਖਣ ਆਇਆ ਸੀ।
ਕਦੋਂ ਦੇਖੀ ਤੂੰ? ਚੁੱਪ ਕਰ ਜਾ, ਬਹੁਤਾ ਬੋਲੀ ਨਾ ਜਾ ਐਵੇਂ। ਹਾਂ,
ਦੇਖਿਆ, ਆ ਗਿਆ ਨਾ, ਜ਼ਿਆਦਾ ਦੁਖਦੀ।
ਜੇ ਤੂੰ ਹੁਣ ਜਾ ਕੇ ਨਾ ਬਾਹਰ ਰੌਲਾ ਪਾਇਆ ਜਾਂ ਆਪਣੀ ਤਾਈ ਨੂੰ ਦੇਖ ਦੱਸਿਆ ਤਾਂ ਫੇਰ ਦੇਖ ਲਈ, ਘਰ 'ਚ ਨਹੀਂ ਮੈਂ ਰਹਿਣ ਦੇਣੇ, ਬਾਹਰ ਕੱਢ ਦੇਣਾ ਮੈਂ।
ਲੈ ਮੈਂ ਉਦਾਂ ਭਾਵੇਂ ਮੈਨੂੰ ਯਾਦ ਭੁੱਲ ਜਾਂਦਾ, ਤੁਸੀਂ ਯਾਦ ਵਾ ਤਾਂ ਮੇਰੇ ਮੂੰਹੋਂ ਨਿਕਲ ਜਾਂਦਾ ਹੁੰਦਾ ਸੀ ਕਈ ਵਾਰੀ।
ਹੁਣ ਦੱਸਣ ਨਾ ਲੱਗ ਪਵੀਂ, ਜੇ ਦੱਸਿਆ ਤਾਂ ਫੇਰ ਦੇਖੀ। ਉਹਨੇ ਤਾਂ ਕਰਤਾ ਜੋ ਕਰਨਾ, ਕੋਈ ਨਹੀਂ।
ਕੋਈ ਤਾਂ ਹੁਣ ਪਤਾ ਨਹੀਂ, ਕੋਈ ਵੀ ਹੁਣ ਮੂੰਹੋਂ ਨਿਕਲ ਗਿਆ ਤੇ ਨਿਕਲ ਸਕਦਾ।
ਬਾਂਹ ਤਾਂ ਤੇਰੀ ਵਹੁਟੀ ਨੇ ਮੇਰੀ ਮਰੋੜੀ ਆ ਨਾ, ਤੇ ਹੁਣ ਦੇਖੀ ਮੈਂ ਉਹਦੀਆਂ ਕਿੱਦਾਂ ਬਾਹਾਂ ਮਰੋੜਦੀ ਆ। ਤੈਨੂੰ ਪਤਾ ਹੀ ਆ ਨਾ ਮੇਰਾ ਕਿੱਦਾਂ ਮੈਂ ਐਵੇਂ ਤੂੰ ਕਹਿਣਾ ਮੈਨੂੰ।
ਖਬਰਦਾਰ ਜੇ ਮੇਰੀ ਵਹੁਟੀ ਨੂੰ ਕੁਛ ਕਿਹਾ। ਤੂੰ ਵੀ ਦੇਖਿਓ ਕਹਿ ਕੇ।
ਕਹਿ ਕੇ ਦੇਖਿਓ, ਦੇਖੀ ਤਾਂ ਜਿੱਦਾਂ ਮੈਂ ਉਹਦੀਆਂ ਮਰੋੜਦੀ ਸੀ ਨਾ ਬਾਹਾਂ, ਸਿੱਧੀ ਕੀਤੀ ਆ ਉਹਨੂੰ ਚੰਗੀ ਤਰ੍ਹਾਂ, ਮੇਰੇ ਸਾਹਮਣੇ ਕੁਸਕਦੀ ਨਹੀਂ ਉਹ।
ਹਾਂ,
ਏਦਾਂ ਹੀ ਹੁਣ ਇਹਨੂੰ ਮੈਂ ਲਾਈਨ ਤੇ ਲੈ ਕੇ ਆਉਣਾ ਆ।
ਤੇ ਕੋਈ ਨਹੀਂ, ਮੈਂ ਫਿਰ ਭਾਬੀ ਨੂੰ ਵੀ ਕਹਿ ਦੇਣਾ।
ਇਹਨੇ ਹਜੇ ਤੱਕ ਨਾ ਮੇਰਾ ਦੂਜਾ ਰੂਪ ਨਹੀਂ ਦੇਖਿਆ, ਉਹ ਮੈਨੂੰ ਦਿਖਾਉਣਾ ਹੀ ਪੈਣਾ।
ਹਾਂ,
ਮੈਂ ਤਾਂ ਤਾਂ ਨਹੀਂ ਇਹਨੂੰ ਕੁਝ ਕਹਿਣ ਦੀ, ਮੈਂ ਕਿਹਾ ਚੱਲ ਕੋਈ ਨਹੀਂ, ਹਜੇ ਨਵੀਂ ਸਮੀ ਆ, ਹਜੇ ਕੀ ਕਹਿਣਾ ਇਹਨੂੰ।
ਕੋਈ ਨਹੀਂ, ਮੈਂ ਉਹਨੂੰ ਹੁਣੇ ਜਾ ਕੇ ਦੱਸ ਦਿੰਨਾ ਮੈਂ ਅਮਨ ਨੂੰ ਵੀ ਮੰਮੀ ਤੈਨੂੰ ਕਿਆ ਕਹਿੰਦੀ, ਮੈਂ ਇਹਨੂੰ ਦੱਸੂਗੀ, ਕੋਈ ਨਹੀਂ ਪਤਾ।
ਨਾ ਤੂੰ ਹਾਂ ਤਾਂ ਮੈਨੂੰ ਦੱਸਣ ਲੱਗ ਪੈਣਾ ਹਨਾ ਵੀ ਮੰਮੀ ਏਦਾਂ ਕਹਿੰਦੀ, ਤਾਂ ਉਹਨੂੰ ਅਕਲ ਨਾ ਦੇਈ। ਤੂੰ ਸਮਝਾ ਨਹੀਂ ਸਕਦਾ ਉਹਨੂੰ, ਕਹਿ ਨਹੀਂ ਸਕਦਾ ਵੀ ਤੂੰ ਮੇਰੀ ਮੰਮੀ ਦੇ ਉੱਤੇ ਹੁਣ ਹੱਥ ਚੱਕੀ ਏਦਾਂ ਮੁੜ ਕੇ ਤਾਂ ਮੈਂ ਤੈਨੂੰ ਦੱਸੂਗਾ?
ਤੇ ਤੁਸੀਂ ਕੁਛ ਕਿਹਾ ਨਾ ਤਦੇ ਉਹਨੇ ਕਿਹਾ ਨਾ,
ਏਦਾਂ ਨਹੀਂ ਕਹਿ ਸਕਦਾ? ਮੈਂ ਤਾਂ ਉਹਨੂੰ ਹਜੇ ਤੱਕ ਕੁਝ ਕਿਹਾ ਨਹੀਂ, ਹੁਣ ਕਹੂੰਗੀ ਉਹਨੂੰ ਮੈਂ ਚੰਗੀ ਤਰ੍ਹਾਂ ਕੁਛ।
ਉਹਨੇ ਏਦਾਂ ਕੁਛ ਕਿੱਦਾਂ ਕਹਿ ਤਾ ਤੁਹਾਨੂੰ
ਕਹਿ ਤਾ ਤੂੰ ਹੁਣ ਹੀ ਲੱਗ ਪਿਆ ਉਹਦੀ ਸਾਈਡ ਲੈਣ।
ਬਿਨਾਂ ਕੁਛ ਤੋਂ? ਖਬਰਦਾਰ ਜੇ ਉਹ ਦੇਖਿਆ ਤੇ ਜੇ ਅੱਖ ਚੱਕ ਵੀ ਦੇਖਿਆ ਤੇ।
ਤਾਂ ਹੋਰ ਮੈਂ ਅੱਖਾਂ ਮੀਟ ਲਿਆ ਕਰਾਂ ਫਿਰ ਉਹਨੂੰ ਦੇਖਦੀ ਹਨਾ?
ਹਾਂ ਹਾਂ, ਮੀਟ ਲਿਆ ਕਰਿਓ ਤੁਸੀਂ, ਮੈਨੂੰ ਪਤਾ ਭਾਬੀ ਨਾਲ ਕਿੱਦਾਂ ਕਰਦੇ ਆ।
ਅੱਖ ਚੱਕ ਕੇ ਨਾ ਦੇਖੀ ਭਾਬੀ ਤੇਰੀ ਤਾਂ ਮੈਨੂੰ ਕੁਛ ਕਹਿੰਦੀ ਨਹੀਂ ਸੀਗੀ, ਤਾਂ ਉਹਦੇ ਨਾਲ ਏਦਾਂ ਹੁੰਦੀ ਸੀਗੀ ਨਾ। ਇਹਨੇ ਤਾਂ ਮੈਨੂੰ ਕਿਹਾ ਆ, ਇਹਨੇ ਤਾਂ ਬਹੁਤ ਵੱਡੀ ਗਲਤੀ ਕੀਤੀ ਮੇਰੇ ਨਾਲ ਪੰਗਾ ਲੈ ਕੇ। ਇਹਨੂੰ ਪਤਾ ਨਹੀਂ ਹਜੇ ਤੱਕ ਮੈਂ ਕੌਣ ਆ, ਹੁਣ ਇਹਨੂੰ ਪਤਾ ਲੱਗੂ ਚੰਗੀ ਤਰ੍ਹਾਂ।
ਤਾਂ ਕੌਣ ਆ? ਕੋਈ ਨਹੀਂ, ਮੈਂ ਭਾਬੀ ਨੂੰ ਵੀ ਗੈਂਗ ਚ ਅਮਨ ਦੀ ਚ ਜਮਾ ਕਰਦਾ, ਉਹਨੂੰ ਕਹਿਣਾ ਹੋ ਦਾਖਲ ਇੱਧਰ, ਉਹਨੂੰ ਚਲਾਕ ਬਣਾਉਂਦੇ ਆ ਇਹਨੂੰ ਥੋੜਾ ਜਿਹਾ।
ਬਹੁਤ ਕਰਨਾ, ਕੋਈ ਨਹੀਂ, ਬਣਾ ਲਓ ਜਿਹੜਾ ਤੁਸੀਂ ਗੈਂਗ ਬਣਾਉਣਾ ਨਾ, ਕੋਈ ਗੱਲ ਨਹੀਂ, ਦੇਖ ਲਵਾਂਗੀ ਮੈਂ।
ਹਾਂ
ਆਇਆ ਵੱਡਾ ਗੈਂਗ ਬਣਾਉਣ ਵਾਲਾ।
ਹਾਂ, ਦੇਖੀ ਮੈਂ ਹੁਣੇ ਜਾ ਕੇ ਭਾਬੀ ਨੂੰ ਵੀ ਨਾਲ ਅਮਨ ਨੂੰ ਇਕੱਠੀਆਂ ਕਰਕੇ ਗੈਂਗ ਬਣਾਉਂਦੇ, ਮੰਮੀ ਨੂੰ ਸਖਮ ਸਿਖਾਈਏ ਕੋਈ।
ਹੂੰ ਤੈਨੂੰ ਪਤਾ ਹੀ ਆ ਨਾ, ਕੋਈ ਜੰਮਿਆ ਮੈਨੂੰ ਸਬਕ ਸਿਖਾਉਣ ਵਾਲਾ?
ਹਾਂ ਹਾਂ, ਦੇਖੀ ਦੇਖੀ ਹੁਣੇ ਜਾ ਕੇ।
ਆਇਆ ਵੱਡਾ ਇਹੋ। ਦੇਖ ਤਾਂ, ਜਿਹਦੀਆਂ ਮੈਂ ਟੈਨਸ਼ਨਾਂ ਲੈਂਦੀ ਲੈਂਦੀ ਮਰ ਗਈ, ਤਾਂ ਉਹ ਦੇਖ ਮੈਨੂੰ ਕਿੰਨੀਆਂ 50 ਗੱਲਾਂ ਕਰਕੇ ਗਿਆ। ਤਾਂ ਅਮਨਜੀਤ ਆ, ਉਹਨੂੰ ਮੈਂ ਜਿੱਦਾਂ ਕਹਿ ਦਿੰਦੀ ਉਦਾਂ ਹੀ ਕਰਦਾ। ਤੇ ਆਹ ਦੇਖ ਲਓ ਤਾਂ, ਜਿਹਦੇ ਕਰਕੇ ਮੈਂ ਇੰਨੇ ਪਾਪੜ ਵੇਲੇ ਇਹਦਾ ਵਿਆਹ ਕੀਤਾ, ਤੇ ਆਹ ਦੇਖ ਲਓ ਮੈਨੂੰ ਕਿੱਦਾਂ 50 ਗੱਲਾਂ ਕਰਕੇ ਗਿਆ। ਇਹਦੇ ਵੀ ਖੰਭ ਕੁਤਰਨੇ ਪੈਣੇ ਆ ਮੈਨੂੰ। ਇਹ ਜ਼ਿਆਦਾ ਨਹੀਂ ਭੂਹੇ ਚੜ ਗਿਆ ਹੁਣ, ਜਿਵੇਂ ਇਹਨੂੰ ਕੁਛ ਕਹਿੰਦੀ ਨਹੀਂ ਹੈਗੀ ਤਾਂ। ਹਾਏ।
ਕਿੰਨੇ ਦਿਨ ਹੋ ਗਏ ਆ, ਮੈਂ ਮੰਮੀ ਨਾਲ ਗੱਲ ਵੀ ਨਹੀਂ ਕੀਤੀ ਚੰਗੀ ਤਰ੍ਹਾਂ ਨਾਲ। ਮੇਰਾ ਦਿਲ ਹੀ ਨਹੀਂ ਕਰਨ ਦਿਆ ਗੱਲ ਕਰਨ ਨੂੰ। ਹੁਣ ਵੀ ਮੰਮੀ ਫੋਨ ਤੇ ਫੋਨ ਕਰੀ ਜਾਂਦੇ ਸੀਗੇ। ਕੀ ਗੱਲ ਕਰਾਂ ਮੈਂ ਮੰਮੀ ਨਾਲ ਵੀ, ਕੀ ਦੱਸਾਂ ਉਹਨਾਂ ਨੂੰ? ਤੇ ਹੁਣ ਦੱਸ ਕੇ ਵੀ ਕੀ ਫਾਇਦਾ ਹੋਣਾ ਆ? ਮੰਮੀ ਨੇ ਕਿਹੜਾ ਕੁਝ ਦੇਖਿਆ ਸੁਣਿਆ, ਬਸ ਚੱਕ ਕੇ ਤੇ ਇਦਾਂ ਹੀ ਵਿਆਹ ਕਰ ਦਿੱਤਾ ਮੇਰਾ। ਨਾ ਆ ਕੇ ਦੇਖਿਆ ਵੀ ਬੰਦੇ ਕਿਹੋ ਜਿਹੇ ਆ, ਨਾ ਮੁੰਡਾ ਦੇਖਿਆ। ਕਹਿੰਦੇ ਤਾਂ ਹੈਗੇ ਆ ਨਾ ਵੀ ਸੱਸ ਸਹੁਰੇ ਮਾੜੇ ਆ, ਪਰ ਸਭ ਤੋਂ ਵੱਡੀ ਗਲਤੀ ਤੇ ਇੱਥੇ ਮਾਂ ਪਿਓ ਕਰ ਜਾਂਦੇ ਆ, ਜਿਹੜੇ ਦੂਸਰਿਆਂ ਤੇ ਇਦਾਂ ਹੀ ਭਰੋਸਾ ਕਰਕੇ ਤੇ ਬਿਨਾਂ ਦੇਖੇ ਸੁਣੇ ਤੇ ਆਪਣੇ ਨਿਆਣਿਆਂ ਦਾ ਵਿਆਹ ਕਰ ਦਿੰਦੇ ਆ ਤੇ ਕੁੜੀਆਂ ਤੋਰ ਦਿੰਦੇ ਇਦਾਂ ਹੀ। ਬੰਦਾ ਇਹਨਾਂ ਨੂੰ ਪੁੱਛੇ ਵੀ ਇਹ ਕਿਹੜਾ ਗੁੱਡੇ ਗੁੱਡੀਆਂ ਦਾ ਖੇਲ ਆ, ਸਾਰੀ ਜ਼ਿੰਦਗੀ ਦਾ ਸਵਾਲ ਹੁੰਦਾ ਆ। ਨਾ ਹੁਣ ਮੈਂ ਇੱਧਰ ਦੀ ਰਹੀ ਤੇ ਨਾ ਉੱਧਰ ਦੀ। ਮੈਨੂੰ ਤਾਂ ਕੁਛ ਨਹੀਂ ਸਮਝ ਲੱਗਦੀ ਮੈਂ ਕੀ ਕਰਾਂ। ਇੱਕ ਤੇ ਮੇਰਾ ਦਿਲ ਕਰਦਾ ਮੈਂ ਚਲੀ ਜਾਵਾਂ ਸਾਰਾ ਕੁਝ ਛੱਡ ਕੇ, ਪਰ ਹੁਣ ਉੱਥੇ ਜਾ ਕੇ ਵੀ ਕੀ ਫਾਇਦਾ ਹੋਣਾ? ਉੱਥੇ ਕਿਹੜਾ ਭਾਬੀ ਮੈਨੂੰ ਝੇਲਦੀ ਆ। ਮੰਮੀ ਨੂੰ ਵੀ ਬਸ ਆਪਣੇ ਮੁੰਡੇ ਤੇ ਆਪਣੇ ਪੋਤੀ ਪੋਤਿਆਂ ਨਾਲ ਹੀ ਆ। ਮੈਨੂੰ ਤਾਂ ਬਸ ਉਹਨੇ ਵਿਆਹ ਕੇ ਗਲੋਂ ਹੀ ਲਾਇਆ।
ਅਮਨ, ਕੀ ਹੋਇਆ? ਮੀਂਹ ਵਿੱਚ ਖੜੀ ਪਈ ਤੂੰ?
ਨਹੀਂ, ਕੁਛ ਨਹੀਂ ਦੀਦੀ।
ਕੀ ਹੋਇਆ, ਰੋਂਦੀ ਪਈ ਆ?
ਨਹੀਂ।
ਕਾਹਦੇ ਰੋਈ ਜਾਂਦੀ? ਤੂੰ ਤੇ ਸ਼ੇਰਨੀ ਆ, ਤੂੰ ਐਵੇਂ ਰੋਈ ਜਾਂਦੀ ਪਈ ਆ। ਮੈਨੂੰ ਕਹਿੰਦੀ ਰੋਣਾ ਨਹੀਂ ਉਹ, ਆਪ ਤੂੰ ਰੋਈ ਜਾਂਦੀ ਆ। ਕਿੱਦਾਂ, ਠੀਕ ਹੈ ਸਾਰੇ ਘਰ?
ਠੀਕ ਆ ਦੀਦੀ।
ਹੋਇਆ ਕੀ, ਦੱਸ ਤਾਂ ਸਹੀ ਮੈਨੂੰ, ਕੀ ਹੋਇਆ?
ਕੁਛ ਨਹੀਂ ਦੀਦੀ, ਹੋਣਾ ਕੀ ਆ, ਆਪਣੀ ਕਿਸਮਤ ਨੂੰ ਰੋਣੀ ਆ ਮੈਂ। ਹੁਣ ਤੁਹਾਡੇ ਸਾਹਮਣੇ ਤੁਹਾਨੂੰ ਵੀ ਤੇ ਪਤਾ ਹੀ ਆ ਕਿੰਨਾ ਪੜ੍ਹੀ ਲਿਖੀ ਆ ਮੈਂ, ਕੀ ਕੁਛ ਸੋਚਿਆ ਸੀਗਾ, ਤੇ ਮੰਮੀ ਨੇ ਨਾ ਕੁਛ ਦੇਖਿਆ ਸੁਣਿਆ ਨਾ ਕੁਛ ਹੋਰ, ਤੇ ਇਦਾਂ ਹੀ ਚੱਕ ਕੇ ਮੇਰਾ ਵਿਆਹ ਕਰ ਦਿੱਤਾ। ਮਨੀ ਦਾ ਹੁਣ ਤੁਹਾਨੂੰ ਪਤਾ ਹੀ ਆ ਵੀ ਉਹ ਕਿੱਦਾਂ ਦੇ ਆ। ਤੇ ਖੁਦ ਦੱਸੋ, ਇਹੋ ਜਿਹੇ ਬੰਦੇ ਨਾਲ ਭਲਾ ਜ਼ਿੰਦਗੀ ਕੱਢ ਹੋ ਜਾਂਦੀ ਆ?
ਆਪਾਂ ਵੀ ਉਹੀ ਸੋਚਦੇ ਸੀ, ਆਪਾਂ ਕਿਹਾ ਮਨੀ ਦਾ ਵਿਆਹ ਮੰਮੀ ਨੇ ਕਰਤਾ ਤੇ ਆਪਾਂ ਕਿਹਾ ਸ਼ਾਇਦ ਕੁੜੀ ਵਿੱਚ ਸ਼ਾਇਦ ਕੋਈ ਕਮੀ ਹੋਏਗੀ। ਸਾਨੂੰ ਤਾਂ ਪਤਾ ਹੀ ਨਹੀਂ ਸੀਗਾ।
ਸੌ ਝੂਠ ਬੋਲੇ ਆ ਮੰਮੀ ਨੇ।
ਚੱਲ ਹੁਣ ਕੀ ਕਰ ਸਕਦੇ, ਹੁਣ ਤਾਂ ਵਿਆਹ ਹੋ ਗਿਆ ਵਾ।
ਉਹੀ ਤਾਂ ਗੱਲ ਆ ਦੀਦੀ, ਹੁਣ ਤਾਂ ਵਿਆਹ ਹੋ ਗਿਆ, ਹੁਣ ਕੀ ਕਰ ਸਕਦੇ ਆ?
ਚੱਲ ਤੂੰ, ਮੀਂਹ ਹੋ ਗਿਆ ਤੇਜ਼, ਆ ਥੱਲੇ ਚੱਲ, ਥੱਲੇ ਜਾ ਕੇ ਗੱਲ ਕਰਦੇ ਆ ਨਾਲੇ। ਚੱਲ ਥੱਲੇ, ਐਵੇਂ ਉੱਪਰ ਰੋਈ ਜਾਂਦੀ ਪਈ ਆ, ਚੱਲ।
ਗੁਰਮੀਤ, ਕੀ ਹੋਇਆ?
ਹਾਏ ਹਾਏ,
ਕੀ ਹੋਇਆ ਪੁੱਤ, ਕੀ ਹੋਇਆ? ਹਾਂ,
ਇਹ ਮੇਰੀ ਬਾਂਹ ਦੁਖਣ ਡਈ ਆ ਮੰਮੀ ਕੱਲ ਦੀ।
ਕੀ ਹੋਇਆ ਕੀ ਬਾਂਹ ਨੂੰ? ਹੂੰ।
ਕੁਛ ਨਹੀਂ ਹੋਇਆ, ਉਹ ਨਾ ਮੈਂ ਉਹ ਪੌੜੀਆਂ 'ਚ ਆਉਣ ਦੇ ਸੀਗੀ ਤੇ ਮੇਰਾ ਪੈਰ ਫਿਸਲਿਆ ਤੇ ਏਦਾਂ ਜ਼ੋਰ ਨਾਲ ਵੱਜੀ, ਮੇਰੀ ਬਾਂਹ ਦੁਖਣ।
ਹਾਂ ਹਾਂ, ਜ਼ਿਆਦਾ ਨਹੀਂ ਲੱਗੀ ਫਿਰ?
ਆ ਦਾਦੀ ਕੋਈ ਨਹੀਂ, ਬਸ ਡਿੱਗੀ ਡੁੱਗੀ ਅਮਨ ਨੇ ਮਰੋੜੀ। ਹਾਂ, ਮੈਂ ਵੇਖਿਆ ਚੋਰੀ ਜਾਣੀ।
ਅੱਛਾ, ਉਹਨੇ ਕਾਹਤੋਂ ਮਰੋੜ ਦਿੱਤੀ ਬਾਂਹ? ਹੈ
ਓਦਾਂ ਹੀ ਮੰਮੀ ਭਕਾਈ ਮਾਰਨ ਦਿਆ ਆ। ਮੈਂ ਤਾਂ ਪੌੜੀਆਂ 'ਚੋਂ ਡਿੱਗੀ, ਤੈਨੂੰ ਕੌਣ ਕਹਿੰਦਾ ਉਹਨੇ ਮੇਰੀ ਬਾਂਹ ਮਰੋੜੀ ਆ?
ਹੁਣੇ ਤੁਸੀਂ ਮੰਨੇ ਹੀ ਨਾ,
ਮਨੀ, ਕੀ ਹੋਇਆ ਸੀ?
ਉਹ ਕੁਛ ਨਹੀਂ ਮੰਮੀ, ਤੁਹਾਨੂੰ ਪਤਾ ਉਹਦੇ
ਪਤਾ ਨਹੀਂ ਕੁਛ ਬੋਲਿਆ ਹੋਣਾ।
ਹੂੰ।
ਭਕਾਈ ਮਾਰਨ ਦਿਆ ਆ।
ਉਹ ਮੰਮੀ
ਉਹਦੀ ਹਿੰਮਤ ਹੈਗੀ ਮੇਰੀ ਬਾਂਹ ਮਰੋੜਨ ਦੀ?
ਹਾਂ, ਪਰ ਅਮਨ ਕਰ ਨਹੀਂ ਸਕਦੀ ਪੁੱਤ ਏਦਾਂ,
ਪਤਾ ਤੇ ਹੈ ਦਾਦੀ ਤੁਹਾਨੂੰ ਮੰਮੀ ਦਾ।
ਆਹੋ, ਐਵੇਂ ਸ਼ਦਾਈ।
ਉਹਨੇ ਕਾਹਤੋਂ ਕਰਨਾ ਜੇ ਹੁਣ ਤਾਂ ਆਈ ਆ ਤੇਰੇ ਨਾਲ ਹੈ, ਉਹਨੇ ਕਾਹਨੂੰ ਏਦਾਂ ਕਰਨਾ?
ਉਹ ਤੁਹਾਨੂੰ ਪਤਾ ਨਹੀਂ ਤਾਂ ਐ ਕਰਕੇ ਮਰੋੜੀ, ਐ ਡਿੱਗੀ ਬੜੀ ਸੋਹਣੀ ਬੈੱਡ ਤੇ, ਬੜਾ ਮਜ਼ਾ ਆਇਆ ਦੇਖਣ ਦਾ, ਬਦਲਾ ਲਿਆ ਹੋਊਗੀ।
ਅੱਛਾ, ਹਾਂ, ਉਹ ਏਦਾਂ ਹੀ ਕਿਤੇ ਲੱਗ ਗਿਆ ਹੋਣਾ ਆ, ਹੋਰ ਏਦਾਂ ਤਾਂ ਨਹੀਂ ਕਰ ਸਕਦੀ ਅਮਨ, ਨਹੀਂ ਕਰ ਸਕਦੀ।
ਹਾਂ, ਉਹ ਤੁਹਾਨੂੰ ਪਤਾ ਭਾਬੀ ਨੇ ਕਿੱਦਾਂ ਪੰਗੇ ਲੈਂਦੀ, ਉਹ ਅਮਨ ਨੂੰ ਵੀ ਕੁਛ ਕਿਹਾ ਹੋਣਾ। ਤੁਸੀਂ ਤੇ
ਤੂੰ ਕੁਝ ਜ਼ਿਆਦਾ ਨਹੀਂ ਬੋਲਣ ਦਿਆ ਹੈਗਾ, ਮੈਂ ਦੇਖੀ ਜਾਣੀ ਤੇਰੇ ਵੱਲ।
ਮੈਂ ਤੇ ਭਾਬੀ ਨੂੰ ਕਹਿਣਾ ਸੀ ਹੈਂ, ਕੋਈ ਟੱਕਰ ਦੀ ਲੱਭੀ, ਮੰਮੀ ਨੇ ਆਪੇ ਲੱਭ ਲਈ, ਆਪੇ ਟੱਕਰਾਂ ਮਾਰਦੀਆਂ ਹੁਣ ਇੱਕ ਦੂਜੇ 'ਚ।
ਸੱਚ ਹੀ ਆ ਗੁਰਮੀਤ, ਕੀ ਕਹਿੰਦੇ ਆ?
ਹੈਂ, ਆ ਸੱਚ ਹੈ, ਸੱਚ ਹੈ।
ਉਹ ਉਹਦੇ ਭਕਾਈ ਮਾਰਨ ਤੇ ਤੁਸੀਂ ਇਹਦੀਆਂ ਗੱਲਾਂ ਤੇ ਯਕੀਨ ਕਰਨ ਦੇ ਆ।
ਹੂੰ।
ਮੈਨੂੰ ਹੈਗਾ ਕੋਈ ਜੰਮਿਆ ਮੈਨੂੰ ਜਿਹੜਾ ਮੈਨੂੰ ਹੱਥ ਲਾ ਦਊਗਾ?
ਆਹੋ, ਪਰ ਗੱਲ ਤਾਂ ਏਦਾਂ ਦੀ ਕੋਈ ਨਹੀਂ ਹੈਗੀ ਕਿ ਵੀ ਤੈਨੂੰ ਤਾਂ
ਆਹੋ
ਉਹ ਮੇਰੇ ਹੱਥ 'ਚ ਫੋਨ, ਮੈਂ ਸੋ ਬੈੱਡ ਤੇ ਉੱਥੇ ਸੁੱਟਿਆ, ਮੈਂ ਵੀਡੀਓ ਬਣਾ ਲੈਣੀ, ਫੇਰ ਤੁਸੀਂ ਸੱਚ ਮੰਨਣਾ ਸੀ।
ਕੋਈ ਨਹੀਂ ਕੁਛ ਵੀ ਕਹਿ ਸਕਦਾ। ਨਾਲੇ ਅਮਨ ਤਾਂ ਜੇ ਹੋਣਾ ਹੀ ਆ, ਉਹਨੇ ਤੈਨੂੰ ਕੀ ਕਹਿਣਾ ਹੈਗਾ?
ਆਹੋ, ਉਹਦੀ ਹਿੰਮਤ ਹੈਗੀ, ਕੋਈ ਨਹੀਂ ਮੈਨੂੰ ਕੁਝ ਕਹਿ ਸਕਦਾ ਤੇ ਨਾ ਹੀ ਕੋਈ ਜੰਮਿਆ ਮੈਨੂੰ ਕੁਝ ਕਹਿਣ ਵਾਲਾ।
ਹੂੰ। ਹੂੰ।
ਹਾਂ,
ਓਦਾਂ ਹੀ ਬੋਲਦਾ ਹੋਣਾ।
ਉਹਦੇ ਭਕਾਈਆਂ ਮਾਰਨ ਦੇ ਆਇਆ, ਉਹਦੇ ਤੁਹਾਨੂੰ ਛੇੜਨ ਦੇ ਆਇਆ।
ਆਹੋ, ਚੱਲ।
ਭਾਬੀ ਨੂੰ ਪੁੱਛ ਲਓ ਜਾ ਕੇ, ਚੋਰੀ ਚੋਰੀ ਪੁੱਛਿਆ।
ਤਾਂ ਭਾਬੀ ਕਿਹੜਾ ਦੱਸ ਦਊਗੀ ਸੱਚ? ਉਹਨੇ ਦੱਸਣਾ ਕੁਛ?
ਹਾਂ ਦੱਸੂਗੀ, ਕੋਈ ਨਹੀਂ, ਮੈਂ ਕਹਿ ਕੇ ਆਇਆ ਭਾਬੀ ਨੂੰ, ਮੈਂ ਕਿਹਾ ਕੋਈ ਨਹੀਂ,
ਕਦੀ ਵੀ ਨਹੀਂ ਦੱਸਣਾ ਉਹਨੇ।
ਚੱਲ ਕੋਈ ਨੀ, ਤੂੰ ਮੈਨੂੰ ਸੱਚ ਦੱਸ ਵੀ ਕੀ ਹੋਇਆ, ਕੀ ਸੱਚ ਹੀ ਕੀਤਾ?
ਕੋਈ ਗੱਲ ਹੋਈ ਹੋਊਗੀ ਤਾਂ ਦੱਸੂਗਾ। ਨਹੀਂ ਨਹੀਂ ਮੰਮੀ, ਕੁਛ ਨਹੀਂ ਹੋਇਆ ਹੈਗਾ, ਓਦਾਂ ਹੀ ਲੱਗਾ
ਹਾਂ।
ਕੋਈ ਨਹੀਂ, ਮੈਂ ਭਾਬੀ ਨੂੰ ਲੈ ਕੇ ਉਹਨਾਂ ਨਾਲੇ ਅਮਨ ਨੂੰ ਲੈ ਕੇ ਆਵਾਂ।
ਆਪਣੀਆਂ ਭੰਡ ਭਈਆਂ ਮਾਰਨ ਦੇ ਆਇਆ ਉਹ।
ਚੱਲ ਕੋਈ ਨੀ, ਮੈਂ ਪੁੱਛਾਂਗੀ ਅਮਨ ਨੂੰ ਵੀ ਕੀ ਹੋਇਆ ਸੀਗਾ।
ਉਹ ਤਾਂ ਮੈਂ ਪੌੜੀਆਂ ਤੇ ਆਉਣ ਦੇ ਸੀਗੀ ਤਾਂ ਮੈਂ ਏਦਾਂ ਫਿਸਲ ਗਿਆ ਮੇਰਾ, ਤਾਂ ਏਦਾਂ ਵੱਜੀ ਮੈਂ ਪੌੜੀਆਂ ਦੇ ਵਿੱਚ।
ਹੂੰ। ਅੱਛਾ, ਫਿਰ ਦਿਖਾਉਣਾ ਸੀ ਡਾਕਟਰ ਨੂੰ, ਦਿਖਾਇਆ?
ਕੁਛ ਨਹੀਂ ਹੋਇਆ ਹੈਗਾ। ਨਹੀਂ ਨਹੀਂ, ਕੋਈ ਨਹੀਂ, ਇੰਨੀ ਵੀ ਨਹੀਂ ਹੈਗੀ, ਮਾੜੀ ਮੋਟੀ ਆ, ਹੋ ਜਾਣੀ। ਓਦਾਂ ਮਨੀ ਉਹਨੇ ਮਲੀ ਸੀ ਬਾਂਹ ਮੇਰੀ ਪ੍ਰੀਤੀ ਨੇ।
ਅੱਛਾ, ਚੱਲ ਕੋਈ ਨੀ।
ਹਾਂ,
ਕਿੱਦਾਂ ਹੋਰ ਠੀਕ ਆ ਨਾ?
ਮੈਂ ਕਹਿ ਕੇ ਆਇਆ ਭਾਬੀ ਨੂੰ, ਕਹਿੰਦੀ ਆਹੋ ਇੱਥੇ ਲੜਾਈ ਹੈ, ਭਾਵੇਂ ਪੁੱਛ ਲਿਓ ਜਾ ਕੇ।
ਹੂੰ, ਅੱਛਾ।
ਝੂਠ ਮਾਰੀ ਜਾਂਦੀ ਮੰਮੀ, ਹੁਣ ਕਹਿੰਦੀ ਹੋਣੀ ਤਾਈ ਨੂੰ ਨਾ ਪਤਾ ਲੱਗੇ।
ਹਾਂ, ਗੱਲ ਨਹੀਂ ਪੁੱਤ, ਮੈਂ ਹੈ ਨਹੀਂ ਸੀ ਘਰ, ਬਾਹਰ ਗਈ ਸੀ ਜਰਾ ਤਾਂ।
ਤੁਸੀਂ ਕਿੱਧਰ ਗਏ ਸੀ ਨਾਲੇ? ਤੁਸੀਂ ਬੜਾ ਬੜਾ ਸੋਹਣਾ ਪ੍ਰੋਗਰਾਮ ਦੇਖਣ ਵਾਲਾ ਸੀ, ਤੁਸੀਂ ਤੇ ਮਿਸ ਕਰਤਾ।
ਹਾਂ, ਤਾਂ ਤੂੰ ਹਟਾ ਨਹੀਂ ਸਕਦਾ ਹੈਗਾ?
ਹੋਰ
ਤੇਰੀ ਵਹੁਟੀ ਆ, ਤੂੰ ਕਹਿੰਦਾ ਉਹਨੂੰ, ਤੂੰ ਮੇਰੀ ਮੰਮੀ ਨੂੰ ਕਿਉਂ ਹੱਥ ਲਾਇਆ?
ਉਹ ਮੈਂ ਤਾਂ ਉਦੋਂ ਪ੍ਰੋਗਰਾਮ ਹੋ ਗਿਆ ਸੀ, ਮੈਂ ਵੀ ਮਾੜਾ ਜਿਹਾ ਦੇਖਿਆ ਸੀ।
ਮੈਂ ਨਾ ਤੇਰੇ ਵੱਲ ਦੇਖੀ ਜਾਨੀ, ਮੈਂ ਤੇਰੇ ਨਾ ਜੁੱਤੀ ਭਗਾ ਕੇ
ਹੂੰ ਹੂੰ।
ਉਹ ਬੜਾ ਮਜ਼ਾ ਆਇਆ ਸੀ।
ਮਾਰਨੀ, ਤੂੰ ਖੜਦਾ ਕਿ ਨਹੀਂ? ਤੈਨੂੰ ਮੈਂ ਦੱਸ ਹੀ ਜਾਣਾ
ਓਏ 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 ਓਏ।
ਗੁਰਮੀਤ, ਬਾਂਹ ਦੁਖ ਜਾਣੀ ਤੇਰੀ।
ਤੇਰੇ ਪਹਿਲਾਂ ਮੈਂ। ਐਡਾ ਕੰਜਰ ਇਹ ਭੂਹੇ ਚੜਿਆ ਇਹੋ ਹੈ।
ਬਹਿ ਜਾ, ਚੱਲ ਕੋਈ ਨੀ।
ਇਹਨੂੰ ਮੈਂ ਕਹੀ ਜਾਨੀ ਵੀ ਨਹੀਂ ਕੁਛ ਹੋਇਆ, ਨਹੀਂ ਕੁਛ ਹੋਇਆ ਹੈਗਾ, ਆਪਣੀਆਂ ਭਕਾਈਆਂ ਲੱਗਾ ਮਾਰਨ ਇਹੋ।
ਚੱਲ ਕੋਈ ਨੀ ਹੈ, ਉਹ ਨਿਆਣਾ ਹੈਗਾ ਉਹ।
ਉਹ ਉਦਾਂ ਹੀ ਲੱਗਾ ਮੰਮੀ ਕਰਨ, ਛੇੜਨ ਦੇ ਆਇਆ ਮੈਨੂੰ।
ਹਾਂਜੀ ਹਾਂਜੀ। ਚੱਲ ਕੋਈ ਨੀ, ਮੈਂ ਪੁੱਛ ਲਾਂਗੀ ਉਹਨਾਂ ਨੂੰ, ਪੁੱਛ ਲਾਂਗੀ ਮੈਂ ਕੀ ਹੋਇਆ ਸੀ।
ਤੁਹਾਨੂੰ ਪਤਾ ਮੈਨੂੰ ਏਦਾਂ ਦਾ ਕੋਈ ਜੰਮਿਆ ਜਿਹੜਾ ਮੈਨੂੰ ਹੱਥ ਲਾ ਲਊਗਾ? ਕੁਛ ਨਹੀਂ ਹੋਇਆ ਹੈਗਾ।
ਹੂੰ, ਠੀਕ ਆ।
ਹਾਂ, ਜੇ ਕਿਤੇ ਆਪਣੀ ਤਾਈ ਨਾਲ ਵੀ ਗੱਲ ਕਰੇਗਾ, ਉਦਾਂ ਹੀ ਇੱਕ ਲੱਗਾ ਇਹੋ ਕਰਨ।
ਇਹਦਾ ਕੀ ਪਤਾ, ਇਹਨੂੰ ਦੱਸ ਵੀ ਦੇਣਾ ਜਾ ਕੇ।
ਆਹੋ, ਇਹ ਦੱਸ ਹੀ ਦੇਣਾ, ਇਹਦਾ ਹੈਗੀ ਇਦਾਂ ਦੀ ਇਹਦੀ ਆਦਤ ਆ।
ਆ ਤਾਂ ਉਹਨੇ ਆ ਜਾਣਾ ਫਿਰ ਦੌੜੀ ਨੂੰ ਦੇਖਣ ਵੀ ਕੀ ਹੋਇਆ ਫਿਰ।
ਆਹੋ।
ਤਾਂ ਤੁਸੀਂ ਹੁਣ ਸਾਂਭ ਲਿਓ ਆਪੀ ਗੱਲ, ਠੀਕ ਆ?
ਨਹੀਂ, ਕੋਈ ਨਹੀਂ, ਸਾਂਭ ਲਊਂਗੀ ਮੈਂ ਆਪੇ।
ਹਾਂ, ਹੋਰ ਕਿਆ।
ਮੰਮੀ, ਆਹ ਲਓ ਰੋਟੀ ਖਾ ਲਓ।
ਇੰਨੀ ਤਾਂ ਨਹੀਂ ਮੈਂ ਰੋਟੀ ਖਾਣੀ, ਇੱਕੋ ਹੀ ਲੈਣੀ ਆ। ਆ ਲੈ ਜਾ।
ਖਾ ਲਓ, ਦੋ ਫੁਲਕੇ ਹੀ ਆ।
ਕਿਹਨੇ ਬਣਾਈ ਸਬਜ਼ੀ?
ਅਮਨ ਨੇ ਬਣਾਈ ਅੱਜ ਰੋਟੀ, ਸਬਜ਼ੀ ਵੀ ਅਮਨ ਨੇ ਬਣਾਈ ਆ।
ਹਾਏ ਹਾਏ, ਇੰਨਾ ਲੂਣ ਚੱਕ ਕੇ ਲੈ ਆ, ਮੈਂ ਨਹੀਂ ਖਾਣੀ। ਲੂਣ ਹੀ ਆ ਸੁਦਾ, ਸਬਜ਼ੀ ਵੀ ਨਹੀਂ ਬਣਾਉਣੀ ਆਉਂਦੀ ਹੈਗੀ।
ਨਾ ਕੀ ਮੰਮੀ ਲੂਣ ਆ ਵਿੱਚ? ਬੜੀ ਸੋਹਣੀ ਤੇ ਸਬਜ਼ੀ ਆ, ਸਾਰਿਆਂ ਨੇ ਖਾਧੀ, ਤੁਹਾਨੂੰ ਲੂਣ ਜ਼ਿਆਦਾ ਲੱਗਣ ਦਿਆ ਆ।
ਮੇਰੀ ਕੌਲੀ 'ਚ ਲੂਣ ਜ਼ਿਆਦਾ, ਤਾਈਓ ਕਿਹਾ ਮੈਂ।
ਤੁਹਾਡੀ ਕੋਲੀ ਚ ਲੂਣ ਕਿੱਦਾਂ ਜ਼ਿਆਦਾ ਹੋ ਗਿਆ? ਅਸੀਂ ਮੈਂ ਡੱਬਾ ਪਾਤਾ ਵਿੱਚ।
ਕੀ ਪਤਾ ਪਾ ਦਿੱਤਾ ਹੋਊਗਾ, ਪਾ ਦਿੱਤਾ ਹੋਊਗਾ। ਲੈ ਜਾ, ਮੈਂ ਨਹੀਂ ਖਾਣੀ।
ਮਰਜ਼ੀ ਆ ਫਿਰ ਮੰਮੀ, ਨਹੀਂ ਖਾਣੀ ਨਾ ਤੇ ਨਾ ਖਾਓ। ਜੇ ਬਹੁਤਾ ਹੀ ਤੁਹਾਨੂੰ ਲੂਣ ਜ਼ਿਆਦਾ ਲੱਗਣ ਦਿਆ ਨਾ ਤੇ ਜਾ ਕੇ ਤੇ ਆਪੂ ਬਣਾ ਲਓ ਸਬਜ਼ੀ। ਸਮਝ ਲੱਗੀ ਤੁਹਾਨੂੰ? ਆ ਖਾਣੀ ਆ ਖਾਓ, ਨਹੀਂ ਖਾਣੀ ਤੇ ਫਿਰ ਨਾ ਕਿਉਂ ਮੁੜ ਕੇ ਵੀ ਨੋਹਾਂ ਰੋਟੀ ਨਹੀਂ ਦਿੰਦੀਆਂ ਹੈਗੀਆਂ।
ਚੱਲ ਚੱਲ ਲੈ ਜਾ, ਬਹੁਤੀਆਂ ਗੱਲਾਂ ਨਾ ਕਰ। ਲੈ ਜਾ, ਮੈਨੂੰ ਨਹੀਂ ਲੋੜ ਤੇਰੀ ਰੋਟੀਆਂ ਦੀ। ਅੱਛਾ, ਜਾ ਲੈ ਜਾ,
ਨਹੀਂ ਲੋੜ ਨਹੀਂ ਤੇ ਫਿਰ ਨਾ ਸਹੀ। ਹੈਂ, ਇੱਕ ਰੋਟੀਆਂ ਦੋ ਤੁਹਾਨੂੰ ਤੇ ਬੈਠਿਆਂ ਬਿਠਾਇਆਂ ਨੂੰ ਸਾਰਾ ਕੁਝ ਮਿਲਣ ਦਿਆ, ਹੁਣ ਤੁਹਾਨੂੰ ਹੀ ਨਹੀਂ ਖਾਣੀਆਂ ਆਉਂਦੀਆਂ, ਹੁਣ ਫਿਰ ਇਹਦੇ 'ਚ ਹੁਣ ਸਾਡਾ ਵੀ ਕੀ ਕਸੂਰ ਆ?
ਜਾ ਲੈ ਜਾ, ਬਹੁਤੇ ਬਕਵਾਸ ਨਾ ਕਰ, ਚੱਲ ਜਾ ਇੱਥੋਂ। ਆਈ ਵੱਡੀ ਰੋਟੀ ਲੈ ਕੇ। ਤੇਰੇ ਹੱਥ ਦਾ ਤਾਂ ਮੈਂ ਪਾਣੀ ਨਾ ਪੀਵਾਂ, ਤੂੰ ਕਹਿੰਦੀ ਰੋਟੀ ਖਾ ਲਾ। ਹਾਏ, ਮੇਰੇ ਢਿੱਡ ਨੂੰ ਕੁਛ ਹੋਰ ਤਰ੍ਹਾਂ ਹੋਈ ਜਾਂਦਾ ਆ। ਮੈਂ ਤਾਂ ਕਦੀ ਭੁੱਖੀ ਰਹੀ ਵੀ ਹੈ ਨਹੀਂ ਆ। ਰਾਤੀ ਵੀ ਮੈਂ ਗੁੱਸੇ ਦੀ ਮਾਰੀ ਨੇ ਰੋਟੀ ਨਹੀਂ ਖਾਧੀ। ਜੇ ਹੁਣ ਲੈ ਕੇ ਆਈ ਸੀਗੀ ਤਾਂ ਹੁਣ ਮੈਂ ਉੱਦਾਂ ਹੀ ਨਹੀਂ ਖਾਧੀ ਹੈਗੀ। ਉੱਦਾਂ ਤਾਂ ਸਬਜ਼ੀ ਬੜੀ ਸਵਾਦ ਸੀਗੀ, ਕਹਿਣ ਨੂੰ ਕੀ ਕਰਨਾ ਆ, ਸਬਜ਼ੀ ਤਾਂ ਬਹੁਤ ਜ਼ਿਆਦਾ ਸਵਾਦ ਸੀ। ਸਿਰਫ ਮੈਨੂੰ ਇਹਦੇ ਨਾਲ ਗੁੱਸਾ ਸੀਗਾ, ਮੈਂ ਤਾਂ ਨਹੀਂ ਰੋਟੀ ਖਾਧੀ ਆ। ਭੁੱਖ ਵੀ ਲੱਗੀ ਆ। ਲੱਗਦਾ ਦੋਨੇ ਜਣੀਆਂ ਨਾ ਅੰਦਰ ਚਲ ਗਈਆਂ ਆ। ਚੱਲ ਮੈਂ ਲੈ ਕੇ ਨਾ ਖਾ ਲੈਂਦੀ, ਇਹਨਾਂ ਨੂੰ ਕਿਹੜਾ ਪਤਾ ਲੱਗਣਾ ਆ। ਜਾ ਕੇ ਦੇਖਾਂ ਰਸੋਈ 'ਚ, ਲੱਗਦਾ ਸੌਂ ਗਈਆਂ ਆ। ਚੱਲ ਮੈਂ ਫਟਾਫਟ ਜਾ ਕੇ ਰੋਟੀ ਖਾ ਲਵਾਂ। ਰੋਟੀ ਤਾਂ ਮੇਰੀ ਅੱਧੇ ਢਕੀ ਪਈ ਆ। ਚੱਲ ਮੈਂ ਖਾ ਹੀ ਲੈਂਦੀ ਆ।
ਹੈ ਤਾਂ ਨਹੀਂ ਨਾ ਕੋਈ ਵੀ। ਚੱਲ ਮੈਂ ਫਟਾਫਟ ਖਾ ਲੈਂਦੀ, ਮੈਨੂੰ ਹਾਏ ਭੁੱਖ ਵੀ ਬੜੀ ਲੱਗੀ ਆ, ਰਾਤ ਦੀ ਰੋਟੀ ਨਹੀਂ ਖਾਧੀ। ਮੈਂ ਰੋਟੀ ਤੋਂ ਬਿਨਾਂ ਕਿੱਥੇ ਰਹਿੰਦੀ ਆ। ਹਾਏ।
ਚੱਲ ਕੋਈ ਨਹੀਂ, ਖਾ ਲੈਣੀ ਮੰਮੀ ਨੂੰ ਰੋਟੀ। ਚੱਲ ਕੁਛ ਨਹੀਂ।
ਸਾਡੇ ਸਾਹਮਣੇ ਐਵੇਂ ਡਰਾਮੇ ਕਰਦੀ ਆ, ਦੇਖ ਲਓ ਹੁਣ। ਮੈਂ ਤੁਹਾਨੂੰ ਕਿਹਾ ਸੀਗਾ ਨਾ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਆਪਾਂ ਜਾਂਦੇ ਹਾਂ, ਖਾ ਲੈਂਦੇ ਰੋਟੀ।
ਹਾਏ ਕੋਈ ਦੇਖਦਾ ਤਾਂ ਨਹੀਂ। ਹਾਏ, ਪਾਣੀ ਵੀ ਲੈ ਲਵਾਂ। ਇਹ ਆਈ ਨਾ ਜਾਏ।
ਖਾ ਲਈ ਮੰਮੀ ਰੋਟੀ? ਸਬਜ਼ੀ 'ਚ ਲੂਣ ਜ਼ਿਆਦਾ ਨਹੀਂ ਸੀ?
ਮੈਂ ਕਿੱਥੇ ਖਾਣੀ ਸੀਗੀ, ਉਹ ਤਾਂ ਮੈਂ ਦਵਾਈ ਖਾਣੀ ਸੀਗੀ, ਖਾਲੀ ਪੇਟ ਸੀ ਤਾਂ ਲੱਗੀ ਖਾਣ। ਖਾ ਨਹੀਂ ਹੁੰਦੀ, ਫਿਰ ਮੈਂ ਸਬਜ਼ੀ 'ਚ ਪਾਣੀ ਪਾ ਕੇ ਖਾਧਾ ਆ।
ਉਹ ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਠੀਕ ਆ। ਮੈਂ ਤਾਂ ਪਾਣੀ ਪੀਣ ਆਈ ਸੀ।
ਸਬਜ਼ੀ ਦਾ ਤਾਂ ਮਾਸਾ ਨਹੀਂ ਸਵਾਦ ਹੈਗੀ, ਮੈਂ ਤਾਂ ਦਵਾਈ ਖਾਣੀ ਸੀਗੀ ਤਾਂ ਕਰਕੇ ਖਾਧੀ ਆ।
ਆਹ ਵੇਖ ਲਓ ਯਾਰ।
ਤੈਨੂੰ ਵੀ ਏਦਾਂ ਹੋ ਗਈ ਆ ਬਾਂਹ ਉਹਦੀ।
ਤੂੰ ਕੰਜਰਾ ਤਾਂ ਫਟਣਾ ਪਿਆ, ਮੈਂ ਜੁੱਤੀ ਚੱਕਾਂ ਤੇਰੇ ਦੁਆਲੇ।
ਚੱਲ।
ਉਹ ਮੇਰੇ ਦੁਆਲੇ ਬੜੀ ਜੁੱਤੀ ਚੱਕਣ ਲੱਗੇ, ਮੇਰਾ ਗਿੱਟਾ ਟੁੱਟ।
ਤੁਹਾਨੂੰ ਵੀ ਤੇ ਦੀਦੀ ਸਾਰਾ ਕੁਝ ਪਤਾ ਹੀ ਆ। ਮੈਂ ਹੁਣ ਮੰਮੀ ਦੇ ਸਾਹਮਣੇ ਤੇ
ਇਹ ਜਾਣ ਕੇ ਉਹਦੇ ਮੈਂ ਥੱਲੇ ਸਿੱਟ ਦੇਣੀ।
ਡਰਾਮੇ ਕਰਦੇ ਉਦਾਂ ਹੀ।
ਮੰਮੀ ਦੇ ਸੱਟ ਜ਼ਿਆਦਾ ਲੱਗ ਗਈ ਆ।
ਕੋਈ ਨਹੀਂ ਲੱਗੀ ਹੈਗੀ ਜ਼ਿਆਦਾ ਸੱਟ, ਮੈਨੂੰ ਚੈੱਕ ਹੋਣ ਵਾਲੀ ਸੀ।